ਮਿੱਟੀ ਵਾਜਾਂ ਮਾਰਦੀ ਫਿਲਮ ਆਈ ਸੀ, ਸਾਡੇ ਬਠਿੰਡੇ ਦੇ ਕੋਲੇ ਸ਼ੂਟ ਹੋਈ ਸੀ। ਫਿਲਮ ਦੇ ਵਿੱਚ ਇੱਕ ਗਾਣਾ ਮੇਲੇ ਵਾਲਾ, ਮੈਂ ਪਿੱਛੇ ਨੱਚ ਰਹੀ ਹਾਂ। ਮੈਂ ਟੀਵੀ ਰੋਕ ਕੇ ਅੱਜ ਵੀ ਮੈਂ ਦੇਖ ਲੈਂਦੀ ਹਾਂ, ਆਹ ਸੀ ਮੈਂ, ਆਹ ਸੀ, ਆਹ ਔਰੇਂਜ ਸੂਟ ਵਾਲੀ ਮੈਂ ਆ। ਮੈਂ ਮਨ 'ਚ ਸੋਚਿਆ, ਆਪਦੇ ਅੰਦਰ ਹੀ ਗੱਲ ਕੀਤੀ, ਇਹਨਾਂ 'ਚ ਹੋਣਾ ਚਾਹੀਦਾ ਵੀ ਆਹ ਪਿੱਛੇ ਨਹੀਂ, ਵੀ ਜਿਹੜਾ ਮੈਂ ਪਿੱਛੇ ਨੱਚੀ ਜਾਂਦੀ ਹਾਂ, ਇਹਨਾਂ 'ਚ ਕਿਵੇਂ ਆਇਆ ਜਾ ਸਕਦਾ ਹਨਾ, ਪਤਾ ਹੈ ਨਹੀਂ, ਪਰ ਮਨ 'ਚ ਇਹ ਵੀ ਇਹਨਾਂ 'ਚ ਹੋਣਾ ਚਾਹੀਦਾ ਮੈਨੂੰ। ਤੁਸੀਂ ਮੰਨੋਗੇ ਜਿਹੜੀ ਮਿੱਟੀ ਵਾਜਾਂ ਮਾਰਦੀ ਤੇ ਅੱਜ ਦੇ ਰਾਂਝੇ 'ਚ ਟਾਈਮ ਕਿੰਨਾ, ਕਦੋਂ ਰਿਲੀਜ਼ ਹੋਈ ਉਹ, ਕਦੋਂ ਕਿੰਨੇ ਸਾਲ, ਇਹ ਮੈਨੂੰ ਨਹੀਂ ਪਤਾ। ਉਸੇ ਟੀਮ ਦੇ ਵਿੱਚ ਪ੍ਰਾਈਮ ਕਾਸਟ ਦੇ ਵਿੱਚ ਖੜਾ ਕੀਤਾ ਜਿਹੜੀ ਕੁੜੀ ਉੱਥੇ ਪਿੱਛੇ ਨੱਚ ਰਹੀ ਸੀ। ਮੈਂ ਕਿਸ ਗੱਲੋਂ ਮਿਹਣਾ ਦੇ ਦਿਆਂ? ਕੋਈ ਨਾ, ਜੇ ਇੱਕ ਦੋ ਗੱਲਾਂ ਨਹੀਂ ਹੁੰਦੀਆਂ, ਕਿਸੇ ਗੱਲਾਂ ਤੋਂ ਆਪਾਂ ਤੰਗ ਵੀ ਹੁੰਦੇ ਹਾਂ, ਜ਼ਿੰਦਗੀ ਆ, ਔਖੀ ਵੀ ਕਰੂਗੀ, ਕਿੱਡੀ ਕੁ ਗੱਲ ਆ। ਪਰ ਇਹ ਮਿਰੇਕਲ ਸੀ ਕਿ ਨਹੀਂ ਸੀ? ਕੀ ਪਤਾ ਜੋ ਪਰਮਾਤਮਾ ਨੇ ਮੈਨੂੰ ਦਿੱਤਾ ਉਹ ਮੇਰੇ ਕਰਮਾਂ 'ਚ ਸੀਗਾ ਵੀ ਕਿ ਨਹੀਂ ਸੀ। ਕੀ ਇਹ ਅਸੀਂ ਜਾਣਦੇ ਹਾਂ? ਸਾਰੇ ਹੀ ਅਸੀਂ ਸ਼ਿਕਾਇਤਾਂ ਕਰਨ ਲੱਗ ਜਾਂਦੇ ਹਾਂ। ਜੇ ਪਰਮਾਤਮਾ ਤੁਹਾਡੇ ਲਈ ਕਰਦਾ ਨਾ, ਤੁਹਾਨੂੰ ਪਤਾ ਲੱਗਣਾ ਚਾਹੀਦਾ ਉਹਨੇ ਆਹ ਕੀਤਾ। ਮੈਨੂੰ ਪਤਾ ਲੱਗਦਾ, ਇੰਨੀ ਕੁ ਵੀ ਗੱਲ ਆ ਨਾ ਜੇ ਮੈਨੂੰ ਪਤਾ ਲੱਗਦੀ ਹੈ ਕਿ ਇਹ ਕੀਤੀ ਆ, ਇਹ ਹੋਣੀ ਨਹੀਂ ਸੀ। ਮੈਂ ਵਾਹਿਗੁਰੂ ਤੋਂ ਹਮੇਸ਼ਾ ਇੰਨਾ ਕੁ ਮੰਗਿਆ ਤੇ ਪਰਮਾਤਮਾ ਨੇ ਇੰਨਾ ਦਿੱਤਾ। ਮੈਂ ਤਾਂ ਇਹੋ ਜਿਹੀ ਹਾਂ ਵੀ ਮੈਂ ਜੇ ਆਪਦੇ ਘਰ ਤੋਂ ਤੁਰੀ ਹਾਂ ਤੇ ਮੈਂ ਇੱਥੇ ਪਹੁੰਚ ਗਈ, ਮੈਂ ਇਸ ਗੱਲ ਦਾ ਵੀ ਸ਼ੁਕਰਾਨਾ ਕਰਦੀ ਹਾਂ। ਦਿਨ ਚੰਗਾ ਲੰਘ ਗਿਆ, ਮੈਨੂੰ ਹੁੰਦਾ ਕਿ ਸ਼ੁਕਰ ਆ ਪਰਮਾਤਮਾ, ਮੇਰਾ ਦਿਨ ਸੋਹਣਾ ਲੰਘਿਆ। ਤੁਸੀਂ ਇਹ ਸੋਚ ਕੇ ਦੇਖੋ, ਕੀ ਪਤਾ ਕਿਸੇ ਦੇ ਘਰੇ ਉਸ ਦਿਨ 'ਚ ਕੀ ਟ੍ਰੈਜੇਡੀ ਬੀਤੀ ਹੋਊ, ਕਿੰਨੇ ਘਰ ਹੋਣਗੇ ਜਿੱਥੇ ਲੋਕ ਪਿੱਟਣੇ ਪਾ ਰਹੇ ਹੋਣਗੇ, ਕੀ ਵਾਪਰਿਆ ਹੋਊਗਾ। ਯਾਰ ਤੁਹਾਡਾ ਸੋਹਣਾ ਲੰਘਿਆ, ਤੁਹਾਡਾ ਫਰਜ਼ ਬਣਦਾ ਤੁਸੀਂ ਇਹ ਕਹੋ ਕਿ ਪਰਮਾਤਮਾ ਸ਼ੁਕਰੀਆ, ਮੈਂ ਘਰ ਤੋਂ ਲੈ ਕੇ ਇੱਥੇ ਤੱਕ ਤੁਹਾਡੇ ਮੈਂ ਸਹੀ ਸਲਾਮਤ ਪਹੁੰਚੀ। ਕੀ ਪਤਾ ਕਿਸੇ ਦੀ ਗੱਡੀ ਦਾ ਉੱਥੇ ਐਕਸੀਡੈਂਟ ਵੀ ਹੋਇਆ ਪਿਆ ਹੋਵੇ। ਸਵੇਰੇ ਸੁੱਤੇ ਉੱਠ ਕੇ ਤੁਸੀਂ ਸ਼ੁਕਰਾਨਾ ਕਰੋ, ਤੁਸੀਂ ਉੱਠ ਗਏ, ਕੋਈ ਉੱਠ ਹੀ ਨਹੀਂ ਸਕਿਆ ਹੋਊਗਾ, ਉਹਦਾ ਵਕਤ ਪੂਰਾ ਹੋ ਗਿਆ। ਤੁਸੀਂ ਕਹੋ ਕਿ ਪਰਮਾਤਮਾ ਮੈਂ ਤਾਂ ਚੰਗਾ ਭਲਾ ਉੱਠ ਗਿਆ।